ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹੈਗੇ ਆ ਸੋ Hand Work ਜਾਂ ਹੈਵੀ ਸੂਟਸ ਦੀ ਸੇਲ। ਸੋ ਜਿਵੇਂ ਕਿ ਬਹੁਤ ਸਾਰੀ ਰਿਕੁਐਸਟ ਸੀ, ਮੈਨੂੰ ਬਹੁਤ ਮੈਸੇਜਿਸ ਆਏ ਕਿ ਤੁਸੀਂ ਜਿਹੜੇ Hand Work ਦੇ ਸੇਲ ਕਦੋਂ ਲਾਉਣੇ ਹੈਗੇ ਸੂਟਸ। ਸੋ ਆਪਾਂ ਹੈਵੀ ਸੂਟਸ ਦਾ ਜਿਹੜੇ ਤੁਹਾਡੇ ਲਈ ਕੁਝ ਪੀਸ ਕੱਢੇ ਹੈਗੇ ਆ। ਸੋ ਪਲੀਜ਼ ਇਸ ਤੋਂ ਘੱਟ ਕਰਨ ਨੂੰ ਨਾ ਕਿਉਂ, ਕਿਉਂਕਿ ਆਲਰੇਡੀ ਆਪਾਂ ਬਹੁਤ ਹੀ ਘੱਟ ਪ੍ਰਾਈਸ ਤੇ ਕੱਢ ਰਹੇ ਹੈਗੇ ਆ। ਇਹ ਜਾਰਜਟ ਦਾ ਸੂਟ ਹੈ ਜੀ, ਆਰੀ ਵਿਦ ਮਸ਼ੀਨ ਐਮਬਰਾਇਡਰੀ ਹੈ। ਸੋ ਜਿਹਨੇ ਵੀ ਲੈਣੇ ਆ, ਪਹਿਲਾਂ ਤਾਂ ਵੀਡੀਓ ਧਿਆਨ ਨਾਲ ਦੇਖਿਓ, ਕਿਉਂਕਿ ਆਪਾਂ ਬਿਲਕੁਲ ਵੀ ਵੀਡੀਓ ਨੂੰ ਹੈ ਜਿਹੜਾ ਲੰਬਾ ਨਹੀਂ ਕਰਦੇ, ਬਿਲਕੁਲ ਆਪਾਂ ਟੂ the point ਹੈ ਜਿਹੜੀ ਤੁਹਾਨੂੰ ਦੱਸਦੇ ਹਾਂ। ਤੇ ਸੋ ਆਪਾਂ ਕੋਸ਼ਿਸ਼ ਹੁੰਦੀ ਹੈ ਕਿ ਕੋਈ ਵੀ ਜਿਹੜਾ ਪਰਸਨ ਹੈਗਾ ਉਹ ਜਲਦੀ ਤੋਂ ਜਲਦੀ ਜਿਹੜਾ ਡਿਸਾਈਡ ਕਰ ਸਕੇ। ਸੋ ਇਹ ਗ੍ਰੀਨ ਹੈਗਾ ਕਲਰ ਜੀ, ਜਾਰਜਟ ਦਾ ਕਲਰ ਹੈ। ਘੇਰਾ ਇਹਦਾ ਤੇਈ ਚੌਵੀ ਤੱਕ ਬਣ ਜੂਗਾ, ਉੱਪਰ ਤੱਕ ਲਾਈਨਸ ਜਾਂਦੀਆਂ। ਸੋ ਗੋਟੇ ਦਾ, ਮਸ਼ੀਨ ਐਮਬਰਾਇਡਰੀ ਦਾ ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ ਇਸ ਤਰ੍ਹਾਂ, ਔਰ ਬਹੁਤ ਹੀ ਪਿਆਰਾ ਸ਼ੇਡ ਹੈ ਇਸ ਤਰ੍ਹਾਂ। ਔਰ ਇਹਦਾ ਦੁਪੱਟਾ ਵੀ ਫੁੱਲ ਹੈਵੀ ਦੁਪੱਟਾ ਹੈ ਜੀ, ਫੋਰ ਸਾਈਡ ਪਿਓਰ ਔਰਗੈਂਜ਼ਾ ਦਾ ਫੁੱਲ ਹੈਵੀ ਦੁਪੱਟਾ ਹੈ ਜੀ। ਇਸ ਤਰ੍ਹਾਂ ਸਾਰੇ ਦੁਪੱਟੇ ਦੇ ਵਿੱਚ ਹੈ ਜਿਹੜਾ ਸਾਈਡਸ ਤੇ ਕਾਰਨਰਸ ਤੇ ਇਸ ਤਰ੍ਹਾਂ ਆਉਂਦਾ ਔਰ ਇਸ ਤਰ੍ਹਾਂ ਬੂਟੀ ਦਿੱਤੀ ਹੋਈ ਹੈ ਫੁੱਲ। ਜਦੋਂ ਤੁਸੀਂ ਇਹਨੂੰ ਵੀਅਰ ਕਰੋਗੇ ਤਾਂ ਇਹਦੀ ਜਿਹੜੀ ਲੁੱਕ ਹੈਗੀ ਹੈ ਬਹੁਤ ਹੀ ਹੈਵੀ ਆਉਂਦੀ ਹੈ ਇਸ ਤਰ੍ਹਾਂ। ਫੁੱਲ ਹੈਵੀ ਸੂਟ ਹੈਗਾ ਜੀ। ਇਹ ਸੂਟ ਹੈਗਾ ਦਸ ਪੰਜ ਸੌ ਦਾ, ਓਨਲੀ ਸਾਢੇ ਦਸ ਹਜ਼ਾਰ ਦਾ ਇਹ ਸੂਟ ਹੈ। ਸੋ ਜਿਹਨੇ ਵੀ ਲੈਣਾ ਸੋ ਇਹ ਲੈ ਸਕਦਾ ਜੀ। ਇਹ ਹੈਗਾ ਜੀ Hand Work ਦਾ ਸੂਟ। ਸੋ ਇਹ ਵੀ ਦਬਕਾ ਪਲੱਸ ਆਰੀ ਦਾ ਹੋਇਆ ਹੋਇਆ ਸੂਟ ਹੈ। ਇਹ ਦੇਖੋ ਨੀਚੇ ਘੇਰਾ ਬਹੁਤ ਹੀ ਸੋਹਣਾ ਬਣਿਆ ਹੋਇਆ ਇਹਦਾ, ਇਸ ਤਰ੍ਹਾਂ ਕੱਟ ਵਰਕ ਹੈ, ਇਸ ਤਰ੍ਹਾਂ ਗਲੇ ਤੇ ਫੁੱਲ ਹੈਵੀ ਐਮਬਰਾਇਡਰੀ ਹੈਗੀ ਆ। ਸੋ ਬਹੁਤ ਹੀ ਨੀਟ ਐਂਡ ਕਲੀਨ ਆ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਕਿ ਆਪਾਂ ਲੈਸ 'ਚ ਕਿਉਂ ਲਾਉਂਦੇ ਆ। ਸੋ ਕਈ ਵਾਰੀ ਘੇਰਾ ਲੈਂਥ ਕਿਸੇ ਦੇ ਜਿਵੇਂ ਸੀਜ਼ਨ ਤੋਂ ਬਾਅਦ ਆ ਜੋ ਕੋਈ ਵੀ ਜ਼ਿਆਦਾ ਲੰਬਾ ਹੁੰਦਾ, ਸ਼ਰਟ ਪੀਸ ਨਹੀਂ ਸੈੱਟ ਆਉਂਦਾ, ਸੋ ਸਾਨੂੰ ਇਹ ਹੁੰਦਾ ਕਿ ਆਪਾਂ ਕਿਸੇ ਨਵੇਂ ਸ਼ੇਡ 'ਤੇ ਬਣਾਵਾਂਗੇ। ਸੋ ਅਸੀਂ ਆਪ ਹੀ ਜਿਹੜੇ ਥੋੜ੍ਹੇ ਬੋਰ ਹੋ ਜਾਂਦੇ ਹਾਂ, ਸੋ ਇਸੇ ਲਈ ਅਸੀਂ ਲੈਸ 'ਤੇ ਕੱਢ ਦਿੰਦੇ ਹੈਗੇ ਆ ਉਹ ਪੀਸ। ਸੋ ਜਿਹਨੇ ਫਸਟ ਟਾਈਮ ਦੇਖਿਆ ਹੁੰਦਾ ਉਹਦੇ ਲਈ ਉਹ ਉਨਾ ਹੀ ਵਧੀਆ ਲੱਗਦਾ ਹੈਗਾ। ਸੋ ਇਹਨੂੰ ਤੁਸੀਂ ਬਣਾ ਸਕਦੇ ਹੋ ਜੀ forty three, forty four, forty four ਵੀ ਬਣ ਜੂਗਾ, ਥ੍ਰੀ ਵੀ ਬਣ ਜੂਗਾ। ਹਾਂਜੀ, ਔਰ ਇਹਦਾ ਜਿਹੜਾ ਘੇਰਾ ਹੈਗਾ ਜੀ ਤੇਈ ਘੇਰੇ ਦੇ ਅਕੋਰਡਿੰਗ ਹੈ ਜੀ, ਤੇਈ ਸਾਢੇ ਤੇਈ ਵੀ ਬਣ ਜਾਊਗਾ। ਸੋ ਇਹ ਵੀ ਬਹੁਤ ਆਪਾਂ ਲੈਸ ਤੇ ਲਾਇਆ ਹੋਇਆ ਹੈਗਾ। ਇਹ ਹੈਗਾ ਜੀ ਇਹਦੀ ਪ੍ਰਾਈਸ, Hand Work ਹੈਗਾ ਜੀ, ਸੱਤ ਹਜ਼ਾਰ ਦਾ ਇਹ ਓਨਲੀ ਸੂਟ ਹੈ ਜੀ। ਸੋ ਤੁਸੀਂ ਕੋਈ ਵੀ ਲੈ ਸਕਦੇ ਹੋ, ਚੁਤਾਲੀ ਪੰਜ ਵੀ ਬਣ ਜਾਊਗਾ। ਸੋ ਚੁਤਾਲੀ ਤਿੰਨ ਆਪਾਂ ਐਂਡ ਵਾਲੇ ਦੱਸਿਆ, ਵੱਧ ਤੁਸੀਂ ਥੋੜ੍ਹਾ ਜਿਹਾ ਗਲੇ ਤੇ ਉਹਨੂੰ ਕਰਾ ਕੇ ਤੁਸੀਂ ਕਰ ਸਕਦੇ ਹੋ। ਸੋ ਜੀ ਆਰੀ ਵਰਕ ਦੇ ਵਿੱਚ ਹੈ, ਸੈਮੀ ਫਾਈਨ ਕਰੇਪ ਤੇ ਬਣਿਆ ਹੋਇਆ ਜੀ। ਜਿਹੜਾ ਆਪਾਂ ਮਜ਼ੰਟਾ ਦਿਖਾਇਆ ਉਹ ਵੀ ਫਾਈਨ ਕਰੇਪ ਤੇ ਬਣਿਆ ਸੀਗਾ। ਸੋ ਜਾਰਜਟ ਵੀ ਫਾਈਨ ਵਾਲੀ ਹੈਗੀ ਆ, ਪਿਓਰ ਨਹੀਂ ਹੈਗੀ। ਸੋ ਕੁਐਸਚਨ ਅਗਲਾ ਇਹ ਹੁੰਦਾ ਜੀ ਇਹ ਪਿਓਰ ਆ ਜਾਂ ਸੈਮੀ ਆ। ਸੋ ਪਲੀਜ਼ ਵੀਡੀਓ ਧਿਆਨ ਨਾਲ ਦੇਖਿਆ ਕਰੋ, ਕਿਉਂਕਿ ਇੱਕ ਤੁਹਾਨੂੰ ਵੀ ਆਈਡੀਆ ਹੁੰਦਾ ਕਿ ਇੰਨੀ ਕੁ ਰੇਂਜ ਦੇ ਆ ਜਿਹੜਾ ਸੂਟ ਇਹ ਸੈਮੀ ਦੇ ਆ ਜਾਂ ਪਿਓਰ ਦੇ ਆ। ਸੋ ਇਹ ਆਰੀ ਦਾ ਜੀ, ਉੱਪਰ ਤੱਕ ਇਹਦੇ ਵਰਕ ਹੈਗਾ, ਬਾਜੂ ਤੇ ਬਹੁਤ ਹੀ ਬਰੀਕ ਵਰਕ ਹੈ। ਸੋ ਇਸ ਤਰ੍ਹਾਂ ਬਾਜੂ ਤੇ ਵਰਕ ਹੈ ਜੀ, ਆ ਸੌਰੀ ਦੁਪੱਟੇ ਤੇ ਵਰਕ ਹੈ, ਪੱਲੇ ਹੈਵੀ ਹੈਗੇ ਆ ਇਸ ਤਰ੍ਹਾਂ ਹੀ ਹੈ। ਇਹ ਮਸਟਰਡ ਜਿਹਾ ਸ਼ੇਡ ਹੈਗਾ ਜੀ, ਬਹੁਤ ਹੀ ਸੋਹਣਾ ਜਿਹਾ। ਸੋ ਇਹ ਨੌਂ ਹਜ਼ਾਰ ਦਾ ਓਨਲੀ ਸੂਟ ਹੈ ਜੀ, ਜਿਹਨੇ ਵੀ ਲੈਣਾ ਉਹੀ ਚੌਵੀ ਜਾਂ ਇਹਦੀ ਫ੍ਰੀ ਆਫ ਲੈਂਥ ਹੈਗੀ ਹੈ, ਤੁਸੀਂ ਜਿੰਨੀ ਮਰਜ਼ੀ ਬਣਾ ਸਕਦੇ ਹੋ। ਇੰਨੀ ਘੱਟ ਰੇਂਜ 'ਚ ਜੀ ਆਪਣੇ ਕੋਲੋਂ ਇਹ ਦੁਬਾਰਾ ਪੀਸ ਹੈ ਜਿਹੜੇ ਨਹੀਂ ਬਣਨੇ ਹੈਗੇ, ਕਿਉਂਕਿ ਇਹ ਸਾਡੇ ਕੋਲੇ ਅਜੇ ਵੀ ਰਿਪੀਟ ਹੋ ਰਹੇ ਆ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਸਾਰਿਆਂ ਦੀ ਆਪਣੀ ਆਪਣੀ ਚੋਇਸ ਹੁੰਦੀ ਹੈ। ਸੋ ਇਹ ਹੈਗਾ ਜੀ ਪਿਓਰ ਕ੍ਰਸ਼ ਤੇ ਹੈ ਜੀ, ਔਰ ਇਹਦਾ ਬਹੁਤ ਹੀ ਹੈਵੀ ਹੈ ਜਿਹੜਾ ਕੰਮ ਹੋਇਆ ਹੋਇਆ, ਵਿੱਚ ਲਾਈਨਸ ਹੈ। ਇਹਦੇ ਨਾਲ ਬਾਟਮ ਨਹੀਂ ਹੈਗੀ ਜੀ। ਆਪਾਂ ਤੁਹਾਨੂੰ ਓਨਲੀ ਜਿਹੜਾ ਸ਼ਰਟ ਦਾ ਪੀਸ ਹੀ ਦਾ ਪ੍ਰਾਈਸ ਹੀ ਦੱਸਾਂਗੇ। ਮਜੈਂਟਾ ਸ਼ੇਡ ਦੇ ਵਿੱਚ ਹੈ। ਸੋ ਤੁਸੀਂ ਜਦੋਂ ਉਹਨੂੰ ਮਜੈਂਟਾ ਬਾਟਮ ਲਾਉਂਗੇ, ਇਹਦੇ ਨੀਚੇ ਲਾਈਨਿੰਗ ਲਾਉਂਗੇ, ਤਾਂ ਉਸ ਤਰ੍ਹਾਂ ਦੀ ਹੀ ਸ਼ਾਈਨਿੰਗ ਹੈ ਜਿਹੜੀ ਇਹਦੇ ਚੋਂ ਆਉਣ ਲੱਗ ਜਾਂਦੀ ਹੈ। ਸੋ ਇਹ ਸੱਤ ਹਜ਼ਾਰ ਦੀ ਓਨਲੀ ਸ਼ਰਟ ਹੈ ਜੀ, ਜਿਹਨੇ ਵੀ ਲੈਣਾ ਹੈਗਾ। ਸੋ ਇਹਦਾ ਵੀ ਘੇਰਾ ਜਿਹੜਾ ਆਪਾਂ ਪ੍ਰੋਪਰ ਤੁਹਾਨੂੰ ਦੱਸ ਦਿੰਦੇ ਹਾਂ, ਚੌਵੀ ਪੱਚੀ ਘੇਰਾ ਜੀ ਇਹਦਾ, ਪੱਚੀ ਘੇਰੇ ਤੱਕ ਬੜੇ ਆਰਾਮ ਨਾਲ ਬਣ ਜਾਊਗਾ। ਔਰ ਇਸ ਤਰ੍ਹਾਂ ਇਹਦੇ ਬਾਜੂ ਦੀ ਐਮਬ੍ਰੋਇਡਰੀ ਹੈ ਜੀ, ਸਾਈਡ ਤੇ ਲਾਈਨਸ ਹੈ ਔਰ ਬਾਜੂ ਦਾ ਪਿਓਰ ਕ੍ਰਸ਼ ਦਾ ਸਟੱਫ ਹੈਗਾ ਜੀ। ਇਹ ਐਕਚੁਅਲੀ ਦੋ ਤਿੰਨ ਹਜ਼ਾਰ ਦੀ ਇਹ ਸ਼ਰਟ ਪੀਸ ਹੀ ਆਉਂਦਾ ਹੈਗਾ। ਸੋ ਇਹ ਹੈਗਾ ਜੀ ਪਿਓਰ ਕਰੇਪ ਦੇ ਵਿੱਚ। ਇਹ ਆਪਾਂ ਦੁਪੱਟਾ ਹੈਵੀ ਵੀ ਇਹਦੇ ਨਾਲ ਬਣਦਾ ਹੈਗਾ, ਪਰ ਆਰਡਰ ਦਾ ਪੀਸ ਸੀਗਾ, ਸੋ ਉਹਨਾਂ ਨੇ ਕੰਸੈਪਟ ਆ ਥੋੜ੍ਹਾ ਡਿਫਰੈਂਟ ਕਰਾਇਆ ਸੀ, ਸਾਡੇ ਮਾਈਂਡ 'ਚ ਨਹੀਂ ਸੀਗਾ। ਸੋ ਆਪਾਂ ਸੇਮ ਉਸੇ ਤਰ੍ਹਾਂ ਬਣਾਤਾ ਜਿਵੇਂ ਆਪਣਾ ਬਣਦਾ ਸੀ। ਸੋ ਉਹਦੇ ਲਈ ਇਹ ਪੀਸ ਪਿਆ ਹੈਗਾ, ਜਿਹਨੇ ਵੀ ਲੈਣਾ ਤੁਸੀਂ ਲੈ ਸਕਦੇ ਹੋ ਜੀ। ਇਹ ਬਾਈ ਦੇ ਅਕੋਰਡਿੰਗ ਹੈ ਜਿਹੜਾ ਬਣ ਜਾਏਗਾ।
ਔਰ ਇਹਦੇ ਉੱਪਰ ਤੱਕ ਹੈ ਜਿਹੜਾ ਇਸ ਤਰ੍ਹਾਂ ਨੀਚੇ ਘੇਰੇ ਦੀ ਹੈ ਜੀ, ਪਿਓਰ ਦਾ ਸੂਟ ਹੈਗਾ, ਉੱਪਰ ਤੱਕ ਜਾਲ ਹੈ। ਜਿਹਨੇ ਇਸੇ ਤਰ੍ਹਾਂ ਹੀ ਲੈਣਾ, ਇਸ ਤਰ੍ਹਾਂ ਲੈ ਸਕਦਾ, ਨਹੀਂ ਦੁਪੱਟੇ ਦੇ ਵਿੱਚ ਹੈਵੀ ਕਰਕੇ ਤੁਸੀਂ ਇਹਦਾ ਜਾਲ ਪਵਾ ਸਕਦੇ ਹੋ। ਸੋ ਇਸ ਤਰ੍ਹਾਂ ਬਹੁਤ ਹੀ ਸੋਹਣਾ ਇਹਦੇ ਨਾਲ ਦੁਪੱਟਾ ਬਣਦਾ ਜੀ। ਔਰ ਇਹਦੇ ਨਾਲ ਬਾਜੂ ਤੇ ਵੀ ਵਰਕ ਹੋਏਗਾ। ਸੋ ਇਸ ਤਰ੍ਹਾਂ ਬਾਜੂ ਦਾ ਵਰਕ ਦਿੱਤਾ ਹੋਇਆ। ਸੋ ਇਹ ਓਨਲੀ ਪਚੱਤਰ ਸੌ ਦਾ ਜੀ ਸੂਟ ਹੈਗਾ। ਸੋ ਨੈਕਸਟ ਹੈਗਾ ਜੀ ਜਾਰਜਟ ਤੇ, ਇਹ ਫਾਈਨ ਜਾਰਜਟ ਤੇ ਹੈ ਜੀ, ਆਰੀ ਵਰਕ ਪਲੱਸ ਮਸ਼ੀਨ ਐਮਬਰਾਇਡਰੀ ਹੈ। ਸੋ ਬਹੁਤ ਹੀ ਸੋਹਣਾ ਸ਼ੇਡ ਹੈ, ਬਹੁਤ ਹੀ ਸੋਹਣਾ ਵਰਕ ਹੈ ਔਰ ਵਿੱਚ ਇਹਦੇ ਸਾਰੇ ਦੇ ਐਮਬਰਾਇਡਰੀ ਹੋਈ ਹੋਈ ਹੈ। ਇਸ ਤਰ੍ਹਾਂ ਸੇਮ ਕਲਰ ਲਾ ਕੇ ਉਹਦੇ ਵਿੱਚ ਤਿੱਲੇ ਨੂੰ ਮਿਕਸ ਕਰਕੇ ਆਪਾਂ ਕੀਤਾ ਹੋਇਆ। ਔਰ ਇਹਦਾ ਜਿਹੜਾ ਬਾਜੂ ਹੈਗੇ ਆ, ਇਸ ਤਰ੍ਹਾਂ ਫੁੱਲ ਹੈਵੀ ਬਾਜੂ ਬਣੇ ਹੋਏ ਆ। ਔਰ ਇਹਦਾ ਦੁਪੱਟਾ ਹੈ ਜਿਹੜਾ ਫੁੱਲ ਹੈਵੀ ਦੁਪੱਟਾ ਹੈ ਜੀ। ਸੋ ਇਹ ਦੇਖੋ, ਫੁੱਲ ਹੈਵੀ ਇਹਦੇ ਸੈਂਟਰ ਪੈਨਲ ਬਣਦਾ ਹੈਗਾ ਜੀ, ਵਿੱਚ ਫੁੱਲ ਹੈਵੀ ਇਹਦਾ ਦੁਪੱਟਾ ਹੈਗਾ। ਸੋ ਇਹ ਹੈਗਾ ਜੀ ਗਿਆਰਾਂ ਹਜ਼ਾਰ ਦਾ ਓਨਲੀ ਸੂਟ ਵਿਦ ਦੁਪੱਟਾ। ਇਹ ਹੈਗਾ ਜੀ ਫਾਈਨ ਕਰੇਪ ਤੇ ਬਣਿਆ ਹੋਇਆ ਡਿਜ਼ਾਈਨ ਹੈ। ਸੋ ਇਸ ਤਰ੍ਹਾਂ ਘੇਰੇ ਦੀ ਡਿਜ਼ਾਈਨਿੰਗ ਹੈ ਜੀ, ਬਹੁਤ ਹੀ ਪਿਆਰੀ, ਉੱਪਰ ਤੱਕ ਲਾਈਨਸ ਜਾਂਦੀਆਂ ਹੈਗੀਆਂ ਔਰ ਇਸ ਤਰ੍ਹਾਂ ਬਾਜੂ ਦੀ ਹੈ। ਇਹਦੇ ਨਾਲ ਕੰਟਰਾਸਟ ਹੈ ਜਿਹੜੀ ਬਾਟਮ ਹੈ ਜੀ, ਔਰ ਬਾਟਮ ਤੇ ਵੀ ਫੁੱਲ ਹੈਵੀ ਵਰਕ ਹੈ ਜੀ। ਸੋ ਇਹ ਦੇਖ ਸਕਦੇ ਹੋ ਤੁਸੀਂ। ਇਹ ਜੇ ਕਿਸੇ ਨੇ ਵੈਸੇ ਹੀ ਕੰਮ ਇੰਨਾ ਕੁ ਕਰਵਾਉਣਾ ਜਾਂ ਵਿੱਚ ਬੂਟੀ ਕਰਾਉਣੀ ਹੈ ਸ਼ਰਟ ਤੇ, ਤਾਂ ਕੋਈ ਵੀ ਲੇਡੀ ਲੁੱਕ ਦੇ ਵਿੱਚ ਵੀ ਇਹ ਡਿਜ਼ਾਈਨ ਆ ਜਿਹੜਾ ਕਰਵਾ ਸਕਦੇ ਹੋ। ਸੋ ਜਿਵੇਂ ਕਈ ਵਾਰ ਸਾਨੂੰ ਹੁੰਦਾ ਹੈ ਕਿ ਬਰੀਕ ਡਿਜ਼ਾਈਨ ਦੱਸੋ ਜੀ, ਸੋ ਆਪਾਂ ਇਸ ਤਰ੍ਹਾਂ ਦੇ ਸੂਟਸ ਦੇ ਵਿੱਚੋਂ ਹੀ ਲੱਭ ਕੇ ਜਿਹੜੇ ਸੂਟਸ ਦਾ ਡਿਜ਼ਾਈਨ ਬਣਾਉਣੇ ਹੁੰਦੇ ਆ ਜੀ। ਇਹ ਬਹੁਤ ਹੀ ਸੋਹਣਾ ਬਾਰਡਰ ਹੈਗਾ। ਸੋ ਇਹਨੂੰ ਤੁਸੀਂ ਕੋਈ ਵੀ ਆਪਦੇ ਮੰਮੀਆਂ ਲਈ ਤੁਸੀਂ ਇੰਨਾ ਕੁ ਵਰਕ ਚਾਹੁੰਦੇ ਹੋ ਤਾਂ ਉਹ ਵੀ ਹੋ ਸਕਦਾ। ਸੋ ਇਹ ਜੀ ਬਾਟਮ ਤੇ ਸੈਂਟਰ 'ਚ ਆਊਗਾ ਜੀ, ਬਾਟਮ ਦੇ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਵਰਕ ਹੈਗਾ ਔਰ ਸ਼ਰਟ ਤੇ ਵਰਕ ਹੈ ਜੀ। ਦੁਪੱਟਾ ਇਹਦੇ ਨਾਲ ਨਹੀਂ ਹੈਗਾ। ਸੋ ਇਹ ਪਚੱਤਰ ਸੌ ਦਾ ਇਹ ਸੂਟ ਹੈਗਾ ਜੀ। ਸੋ ਜਿਹਨੇ ਵੀ ਇਹ ਲੈਣੇ ਆ ਜੀ, ਸੋ ਤੁਸੀਂ ਲੈ ਸਕਦੇ ਹੋ। ਪ੍ਰਾਈਸ ਆਪਾਂ ਸਾਰਿਆਂ ਦੀ ਮੈਂਸ਼ਨ ਕੀਤੀ ਹੈ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.